ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੰਟਰਾਡੇ ਬਾਰੇ। ਇੰਟਰਾਡੇ ਤੇ ਆਪਸ਼ਨ ਟਰੇਡ ਦੇ ਵਿੱਚ ਕੀ ਫਰਕ ਹੈ? ਕਾਫੀ ਵੀਰ ਪੁੱਛਦੇ ਨੇ ਕਿ ਦੋਵਾਂ ਦਾ ਮਤਲਬ ਕਿ ਸਾਨੂੰ ਦੱਸੋ ਕਿ ਦੋਵਾਂ ਦੇ ਵਿੱਚ ਕੀ ਅੰਤਰ ਆ। ਮਤਲਬ ਬਹੁਤ ਸਾਰੇ ਵੀਰ ਕਨਫਿਊਜ਼ ਨੇ ਕਿ ਦੋਵੇਂ ਇੱਕ ਨੇ ਕਿ ਦੋਵਾਂ ਦੇ ਵਿੱਚ ਕੀ ਫਰਕ ਹੈ ਤੇ ਕਿਸ ਤਰ੍ਹਾਂ ਹੁੰਦੀ ਹੈ ਇਹ ਦੋਵੇਂ। ਮਤਲਬ ਕਿ ਇਹਦੇ ਕਰਨ ਦਾ ਤਰੀਕਾ ਕੀ ਹੈ, ਉਹ ਤਾਂ ਆਪਾਂ ਵੀਡੀਓ 'ਚ ਗੱਲ ਨਹੀਂ ਕਰਾਂਗੇ। ਉਹ ਤੁਸੀਂ ਅੱਗੇ ਕਮੈਂਟ ਕਰਕੇ ਦੱਸੋਗੇ ਜੇ ਵੀਡੀਓ ਆਪਾਂ ਬਣਾ ਦੇਵਾਂਗੇ ਇੰਟਰਾਡੇ ਵਾਸਤੇ ਵੀ ਸਪੈਸ਼ਲੀ। ਆਪਸ਼ਨ ਟਰੇਡ ਚਾਹੇ ਤੁਸੀਂ ਸਟਾਕ ਦੇ ਵਿੱਚ ਕਰੋ, ਚਾਹੇ ਤੁਸੀਂ ਆਪਣੇ ਇੰਡੈਕਸ ਦੇ ਵਿੱਚ ਕਰੋ। ਹੁਣ ਕਈ ਕਾਫੀ ਵੀਰਾਂ ਨੂੰ ਇੰਡੈਕਸ ਤੇ ਸਟਾਕ ਦਾ ਨਹੀਂ ਪਤਾ ਹੋਣਾ। ਸਟਾਕ ਜਿਸ ਤਰ੍ਹਾਂ ਮੰਨ ਲਓ ਕਿ ਜਿਨ੍ਹਾਂ ਦੇ ਵਿੱਚ ਆਪਾਂ ਇਨਵੈਸਟਿੰਗ ਜਾਂ ਫਿਰ ਸਵਿੰਗ ਟਰੇਡ ਕਰਦੇ ਹਾਂ, ਜਿਵੇਂ ਜਿਹੜੀਆਂ ਰੋਜ਼ ਦੀਆਂ ਚੀਜ਼ਾਂ ਆਪਾਂ ਆਪਣੇ ਘਰੇ ਵਰਤਦੇ ਹਾਂ, ਜਿਵੇਂ ਕੋਈ ਸਾਬਣ ਹੋ ਗਿਆ, ਉਹਨਾਂ ਦੀਆਂ ਜਿਹੜੀਆਂ ਕੰਪਨੀਆਂ ਹੁੰਦੀਆਂ ਉਹਨਾਂ ਦੇ ਸਟਾਕ ਹੁੰਦੇ। ਜਿਸ ਤਰ੍ਹਾਂ ਆਪਾਂ ਜਿਵੇਂ ਲਕਸ ਵਗੈਰਾ ਦਾ ਸਾਬਣ ਵਰਤਦੇ ਹਾਂ, ਉਹਨਾਂ ਦੀ ਕੰਪਨੀ ਆ ਹਿੰਦੁਸਤਾਨ ਯੂਨੀਲੀਵਰ, ਇੱਕ ਸਟਾਕ ਆ। ਮਤਲਬ ਕਿ ਅੱਡੋ ਅੱਡੀ ਸਟਾਕਾਂ ਦੇ ਰੇਟ ਹੁੰਦੇ, ਕਿਸੇ ਦਾ 6000, ਕਿਸੇ ਦਾ 1500, ਇਸ ਤਰ੍ਹਾਂ। ਆਹ ਦੇਖੋ, ਜਿਵੇਂ ਆਪਾਂ ਇੱਧਰ ਲਿਸਟ ਬਣਾਈ ਹੋਈ ਹੈ, ਸਾਰੇ ਸਟਾਕਾਂ ਦੀ ਲਿਸਟ ਹੈ, ਠੀਕ ਹੈ। ਕਿਸੇ ਦਾ ਰੇਟ 3000 ਹੋਵੇਗਾ, ਕਿਸੇ ਦਾ 300 ਹੋਵੇਗਾ, ਕਿਸੇ ਦਾ 100 ਵੀ ਹੋ ਸਕਦਾ ਹੈ। ਇਸ ਤਰ੍ਹਾਂ ਕਰਕੇ ਕਿਸੇ ਦਾ 5000, ਕਿਸੇ ਦਾ 300, ਕਿਸੇ ਦਾ 10,000 ਵੀ ਹੋ ਸਕਦਾ ਤੇ ਕਿਸੇ ਦਾ ਉਸ ਤੋਂ ਉੱਤੇ ਵੀ ਹੋ ਸਕਦਾ ਹੈ, ਠੀਕ ਹੈ। ਇਹ ਸਟਾਕ ਹੁੰਦੇ ਆ ਅੱਡੋ ਅੱਡੀ ਕੰਪਨੀਆਂ ਦੇ, ਜਿਵੇਂ MRF tyre ਹੋ ਗਿਆ। ਇਸ ਤਰ੍ਹਾਂ ਮਤਲਬ ਕਿ ਹਰ ਇੱਕ ਪ੍ਰੋਡਕਟ ਜਿਹੜਾ ਆਪਾਂ ਯੂਜ਼ ਕਰਦੇ ਹਾਂ ਜਾਂ ਮਤਲਬ ਕਿ ਕਿਤੇ ਯੂਜ਼ ਕੀਤਾ ਜਾਂਦਾ, ਉਹਨਾਂ ਦੇ ਸਟਾਕ ਹੁੰਦੇ ਆ ਤੇ ਉਹ ਸਟਾਕਾਂ ਦੇ ਵਿੱਚ ਆਪਾਂ ਇੰਟਰਾ ਡੇ ਟਰੇਡ ਕਰ ਸਕਦੇ ਹਾਂ, ਠੀਕ ਹੈ। ਇੰਟਰਾ ਡੇ ਟਰੇਡ ਸਿਰਫ ਆਪਾਂ ਸਟਾਕ 'ਚ ਕਰ ਸਕਦੇ ਹਾਂ ਤੇ ਜਿਹੜੀ ਆਪਣੀ ਆਪਸ਼ਨ ਟਰੇਡ ਹੈ, ਠੀਕ ਹੈ, ਉਹ ਆਪਾਂ ਕਰ ਸਕਦੇ ਹਾਂ ਇੰਡੈਕਸ ਦੇ ਵਿੱਚ ਤੇ ਸਟਾਕ ਦੇ ਵਿੱਚ। ਹੁਣ ਇੰਡੈਕਸ ਜਿਹੜਾ ਉਹ ਕੀ ਆ? ਉਹ ਕਾਫੀ ਸਟਾਕਾਂ ਨੂੰ ਮਿਲਾ ਕੇ ਇੱਕ ਗਰੁੱਪ ਬਣਿਆ ਹੁੰਦਾ। ਜਿਸ ਤਰ੍ਹਾਂ ਤੁਸੀਂ nifty ਦੇਖ ਰਹੇ ਹੋ, nifty 50 ਦੇ ਤੁਹਾਨੂੰ ਪਤਾ ਹੋਊਗਾ, bank nifty ਦਾ, ਉਹਨਾਂ ਦੇ ਵਿੱਚ ਮਤਲਬ ਕਿ ਕਾਫੀ ਸਾਰੇ ਸਟਾਕ ਐਡ ਹੁੰਦੇ ਇੱਕੇ ਜਗ੍ਹਾ ਤੇ, ਤੇ ਉਹਨਾਂ ਦਾ ਗਰੁੱਪ ਬਣਿਆ ਹੁੰਦਾ, ਠੀਕ ਹੈ। ਉਹਨਾਂ ਦੇ ਵਿੱਚ ਉਸ ਨੂੰ ਇੰਡੈਕਸ ਕਹਿੰਦੇ ਨੇ, ਠੀਕ ਹੈ। ਮੋਟੀ ਮੋਟੀ ਗੱਲ ਦੇ ਵਿੱਚ ਜੇ ਆਪਾਂ ਸਮਝੀਏ ਤਾਂ, ਠੀਕ ਹੈ। ਹੁਣ ਆਪਾਂ ਜ਼ਿਆਦਾ ਡੂੰਘਾਈ ਦੇ ਵਿੱਚ ਇਸ ਗੱਲ ਤੇ ਨਹੀਂ ਜਾਵਾਂਗੇ ਕਿ ਆਪਸ਼ਨ ਚਾਹੇ ਤੁਸੀਂ ਮਤਲਬ ਕਿ ਇੰਡੈਕਸ 'ਚ ਕਰੋ, ਚਾਹੇ ਤੁਸੀਂ ਸਟਾਕ 'ਚ ਕਰੋ, ਗੱਲ ਇੱਕੋ ਹੀ ਹੈ, ਠੀਕ ਹੈ। ਮਤਲਬ ਕਿ ਉਹਦੇ ਵਿੱਚ ਇਹ ਨਹੀਂ ਹੁੰਦਾ ਕਿ ਦੋਨਾਂ ਦੇ ਵਿੱਚ ਕਰਨ ਦਾ ਤਰੀਕਾ ਮਤਲਬ ਕਿ ਆਲਮੋਸਟ ਸੇਮ ਹੀ ਹੁੰਦਾ। ਜਿਹੜੇ ਸੈਟਅਪ ਆਪਾਂ ਉੱਥੇ ਫੋਲੋ ਕਰਦੇ ਹਾਂ ਇੰਡੈਕਸ 'ਚ, ਉਹ ਇੱਥੇ ਵੀ ਆਪਾਂ ਫੋਲੋ ਕਰ ਸਕਦੇ ਹਾਂ, ਠੀਕ ਹੈ। ਪਰ ਆਪਾਂ ਦੋਵਾਂ ਦੇ ਵਿੱਚ ਅੰਤਰ ਦੀ ਗੱਲ ਅੱਜ ਕਰਨੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇੱਥੇ ਡੇਵਿਸ ਲੈਬ ਦਾ ਦੇਖੋ ਓਪਨ ਕੀਤਾ ਹੋਇਆ ਆ, ਡੇਵਿਸ ਲੈਬ, ਡੇਵਿਸ ਲੈਬੋਰਟਰੀਜ਼ ਲਿਮਟਿਡ, ਠੀਕ ਹੈ। ਸ਼ਾਰਟ ਨੇਮ ਦੇ ਵਿੱਚ ਆਪਾਂ ਇਸ ਨੂੰ ਡੇਵਿਸ ਲੈਬ ਕਹਿ ਦਿੰਦੇ ਹਾਂ, ਠੀਕ ਹੈ। ਇਹਦਾ ਰੇਟ ਹੈ ਹੁਣ ਦੇਖੋ ਤੁਸੀਂ ਇੱਥੇ ਦੇਖ ਪਾ ਰਹੇ ਹੋ 5093 ਰੁਪਏ, ਠੀਕ ਹੈ। ਤੇ ਇਧਰ ਤੁਹਾਡੇ ਸਕਰੀਨ ਆ ਰਹੀ ਹੋਊਗੀ ਮੋਬਾਈਲ ਦੀ, ਠੀਕ ਹੈ। ਉੱਥੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦੱਸਾਂਗੇ। ਉੱਥੇ ਤੁਸੀਂ ਦੇਖੋ, ਮੈਂ ਹੁਣ ਇੱਥੇ ਓਪਨ ਕਰ ਲਵਾਂਗਾ, ਸਕਰੀਨ ਰਿਕਾਰਡਿੰਗ ਆਪਾਂ ਸਟਾਰਟ ਕਰ ਲਈਏ, ਠੀਕ ਹੈ। ਤੇ ਹੁਣ ਦੇਖੋ, ਸਕਰੀਨ ਰਿਕਾਰਡਿੰਗ ਆਪਾਂ ਸਟਾਰਟ ਕਰ ਲਈ ਹੈ ਤੇ ਇੱਥੇ ਤੁਹਾਨੂੰ ਮਤਲਬ ਕਿ ਆਪਾਂ ਡੇਵਿਸ ਲੈਬ ਸਰਚ ਕੀਤਾ ਹੈ ਉਧਰ, ਠੀਕ ਹੈ। ਉੱਤੇ ਆ ਰਿਹਾ BSE Davis lab ਤੇ ਦੂਜੇ ਨੰਬਰ ਤੇ ਆ ਰਿਹਾ ਡੇਵਿਸ ਲੈਬ NSE, ਠੀਕ ਹੈ। ਇਹਦੇ ਵਿੱਚ ਕੋਈ ਅੰਤਰ ਨਹੀਂਗਾ, ਚਾਹੇ ਤੁਸੀਂ BSE ਚਾਹੇ ਤੁਸੀਂ NSE, ਕਿਸੇ ਦੇ ਵਿੱਚ ਵੀ ਕਰ ਸਕਦੇ ਜੋ, ਠੀਕ ਹੈ। BSE ਤੇ NSE ਦੋ ਐਕਸਚੇਂਜਾਂ ਅੱਡੋ ਅੱਡੀ, ਮਤਲਬ ਕਿ ਦੋਵਾਂ ਦੇ ਵਿੱਚ ਸਟਾਕ ਦਾ ਪ੍ਰਾਈਸ ਸੇਮ ਹੀ ਹੁੰਦਾ, ਸਿਰਫ 10-20 ਪੈਸਿਆਂ ਦਾ ਫਰਕ ਹੋ ਸਕਦਾ, ਇਸ ਤੋਂ ਜ਼ਿਆਦਾ ਫਰਕ ਨਹੀਂ ਹੁੰਦਾ, ਠੀਕ ਹੈ। ਹੁਣ ਆਪਾਂ ਇੱਥੇ NSE ਤੇ ਕਰਦੇ ਹਾਂ, ਠੀਕ ਹੈ। ਇੱਥੇ ਦੇਖੋ ਬਾਏ ਦਾ ਆਪਸ਼ਨ ਆ ਗਿਆ, ਹੁਣ ਆਪਾਂ ਬਾਏ ਤੇ ਕਲਿੱਕ ਕਰਾਂਗੇ, ਠੀਕ ਹੈ।
ਹੁਣ ਦੇਖੋ, ਆਪਾਂ ਮਤਲਬ ਕਿ ਚਲੇ ਗਏ ਅੱਗੇ ਬਾਏ ਵਾਲੀ ਜਗ੍ਹਾ ਤੇ, ਤੇ ਇੱਥੇ ਦੇਖੋ ਇੱਥੇ ਇੱਕ ਇੰਟਰਾਡੇ ਦਾ ਆਪਸ਼ਨ ਆ ਰਿਹਾ, ਜਿਹਦੇ ਉੱਤੇ ਮੈਂ ਕਲਿੱਕ ਕੀਤਾ। ਇੱਥੇ ਮੈਂ ਮਤਲਬ ਕਿ ਇੱਥੇ ਨਿਸ਼ਾਨੀ ਵੀ ਲਗਾਈ ਜਾਵਾਂਗਾ ਨਾਲ ਸਰਕਲ, ਤੁਹਾਨੂੰ ਸਮਝ ਲੱਗਦੀ ਜਾਵੇਗੀ। ਇੰਟਰਾਡੇ ਤੇ ਮੈਂ ਸਰਚ ਕੀਤਾ ਹੈ ਤੇ ਥੱਲੇ ਤੁਹਾਨੂੰ ਦੇਖ ਹੁਣ ਆਪਣਾ ਜਿਹੜਾ ਰੇਟ ਹੈ, ਤੁਸੀਂ ਇੱਥੇ ਸਕਰੀਨ ਤੇ ਵੀ ਦੇਖ ਪਾ ਰਹੇ ਹੋ ਕਿੰਨਾ ਹੈ ਸਟਾਕ ਦਾ, 5093 ਰੁਪਏ, ਠੀਕ ਹੈ। ਹੁਣ ਇਹਨੂੰ ਜੇ ਆਪਾਂ ਇੰਟਰਾਡੇ ਦੇ ਵਿੱਚ ਟ੍ਰੇਡ ਕਰਨਾ ਤੇ ਆਪਾਂ ਨੂੰ ਮਿਲ ਜਾਂਦਾ ਹੈ 5 ਗੁਣਾ ਮਾਰਜਨ, ਮਤਲਬ ਕਿ 5 ਗੁਣਾ ਇਹ ਸਸਤਾ ਮਿਲ ਜਾਵੇਗਾ, ਠੀਕ ਹੈ। ਹੁਣ ਦੇਖੋ ਥੱਲੇ ਇੱਥੇ ਮਾਰਜਨ ਦੇ ਅਗਾੜੀ 1018 ਰੁਪਏ ਤੇ 78 ਪੈਸੇ ਰੇਟ ਆ ਰਿਹਾ, ਠੀਕ ਹੈ। ਮਤਲਬ ਕਿ ਆਪਾਂ ਇਸ ਦਾ ਇੱਕ ਸ਼ੇਅਰ ਜੇ ਲੈਣਾ ਤੇ ਆਪਾਂ ਨੂੰ ਇੰਨੇ ਰੁਪਏ ਵਿੱਚ ਮਿਲ ਜਾਵੇਗਾ, ਠੀਕ ਹੈ। ਪਰ ਇਹਦੇ ਵਿੱਚ ਕੰਡੀਸ਼ਨ ਕੀ ਆ ਕਿ ਇਹ ਜਿਹੜਾ ਆਪਾਂ ਸ਼ੇਅਰ ਲਵਾਂਗੇ, ਜਿਸ ਤਰ੍ਹਾਂ ਆਪਾਂ ਸਵੇਰੇ ਮਾਰਕੀਟ ਓਪਨ ਹੋਈ 9:15 ਤੇ ਸ਼ਾਮ ਦੇ ਮਾਰਕੀਟ ਕਲੋਜ਼ ਹੁੰਦੀ ਹੈ 3:30 ਵਜੇ, ਇਹਦੇ ਵਿੱਚ ਹੀ ਆਪਾਂ ਇਸ ਨੂੰ ਮਤਲਬ ਕਿ ਬਾਏ ਕਰਨਾ ਹੈ ਤੇ ਇਹਦੇ ਵਿੱਚ ਵਿੱਚ ਹੀ ਆਪਾਂ ਇਸ ਨੂੰ ਸੈੱਲ ਕਰਨਾ ਹੈ। ਇਸ ਨੂੰ ਆਪਾਂ ਨੈਕਸਟ ਡੇ ਲੈ ਕੇ ਨਹੀਂ ਜਾ ਸਕਦੇ, ਠੀਕ ਹੈ, ਜਿਸ ਦੇ ਵਿੱਚ ਆਪਾਂ ਨੂੰ ਮਾਰਜਨ ਮਿਲਿਆ ਹੋਇਆ ਹੈ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਮਾਰਜਨ ਮਿਲਿਆ ਹੋਇਆ ਹੈ, ਇਸ ਨੂੰ ਆਪਾਂ ਨੈਕਸਟ ਡੇ ਲੈ ਕੇ ਨਹੀਂ ਜਾ ਸਕਦੇ, ਇਸ ਲਈ ਇਸ ਨੂੰ ਕਹਿ ਦਿੰਦੇ ਆ ਇੰਟਰਾਡੇ, ਠੀਕ ਹੈ। ਤੇ ਜਿਹੜਾ ਮਾਰਜਨ 5 ਗੁਣਾ ਮਿਲਦਾ ਹੈ, ਇਹਦਾ ਕੋਈ ਇੰਟਰਸਟ ਰੇਟ ਨਹੀਂ ਹੁੰਦਾ, ਕੋਈ ਵੀ ਬ੍ਰੋਕਰ ਆਪਣੇ ਤੋਂ ਪੈਸਾ ਨਹੀਂ ਲੈਂਦਾ, ਠੀਕ ਹੈ। ਕਾਫੀ ਲੋਕਾਂ ਨੂੰ ਕਨਫਿਊਜ਼ਨ ਹੈ ਕਿ ਇੱਕ ਲੋਨ ਹੈ, ਕੋਈ ਲੋਨ ਨਹੀਂਗਾ ਇਹ ਸਿਰਫ ਆਪਾਂ ਨੂੰ ਡਿਸਕਾਊਂਟ ਦਿੰਦੇ ਆ ਬ੍ਰੋਕਰ ਕਿ ਤੁਸੀਂ ਮਤਲਬ ਕਿ ਜੇ ਤੁਹਾਡੇ ਕੋਲ ਘੱਟ ਪੈਸੇ ਆ ਤੇ ਤੁਸੀਂ ਮਤਲਬ ਕਿ ਉਸ ਨਾਲ ਵੱਧ ਸ਼ੇਅਰ ਖਰੀਦ ਸਕਦੇ ਹੋ। ਮਤਲਬ ਕਿ ਜੇ ਆਪਾਂ ਹੁਣ ਦੇਖੋ ਜਿੰਨਾ ਸਟਾਕ ਦਾ ਪ੍ਰਾਈਸ ਹੈ 5093 ਰੁਪਏ, ਜੇ ਆਪਾਂ 5 ਸ਼ੇਅਰ ਖਰੀਦਾਂਗੇ ਤੇ ਆਪਾਂ ਨੂੰ ਇੰਨੇ ਪੈਸੇ, ਮਤਲਬ ਕਿ ਇੰਨੇ ਪੈਸਿਆਂ ਦੇ ਵਿੱਚ ਆਪਾਂ ਨੂੰ 5 ਸ਼ੇਅਰ ਮਿਲ ਜਾਣਗੇ। ਇੱਧਰ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋਵੋਗੇ, ਥੱਲੇ ਮੈਂ ਸਰਕਲ ਲਗਾਇਆ 5 ਸ਼ੇਅਰ। ਹੁਣ ਦੇਖੋ ਆਪਾਂ ਸਪੋਜ਼ ਕਰੋ ਕਿ ਇਹ 5093 ਰੁਪਏ ਤੋਂ ਮੰਨ ਲਓ ਕਿ ਤੁਸੀਂ ਚੱਲ ਜਾਂਦਾ 5100 ਰੁਪਏ ਤੇ, ਮਤਲਬ ਕਿ 7 ਰੁਪਏ ਉੱਤੇ ਗਿਆ ਆਪਾਂ ਜੇ ਬਾਏ ਕੀਤਾ ਹੈ, ਠੀਕ ਹੈ। ਤੇ ਆਪਾਂ ਮਤਲਬ 5 ਸ਼ੇਅਰ ਜੇ ਲਏ ਆ, ਠੀਕ ਹੈ, ਤੇ ਪੰਜਾਂ ਨੂੰ ਤੁਸੀਂ 70 ਨਾ ਕਰੋਗੇ ਤੇ 35 ਰੁਪਏ ਦਾ ਤੁਹਾਨੂੰ ਪ੍ਰੋਫਿਟ ਹੋਵੇਗਾ, ਠੀਕ ਹੈ। ਤੇ ਜੇ 7 ਰੁਪਏ ਥੱਲੇ ਚੱਲ ਜਾਂਦਾ ਤੇ 35 ਰੁਪਏ ਦਾ ਤੁਹਾਡਾ ਲਾਸ ਹੋਵੇਗਾ, ਸਿੰਪਲ, ਠੀਕ ਹੈ। ਮਤਲਬ ਕਿ ਲਾਸ ਤੇ ਪ੍ਰੋਫਿਟ ਓਨਾ ਹੋਵੇਗਾ ਜਿੰਨਾ ਇਹ ਵਧੇਗਾ। ਹੁਣ 35 ਰੁਪਏ ਕਿਉਂ ਹੋਵੇਗਾ? ਕਿਉਂਕਿ ਆਪਾਂ ਕੁਆਂਟੀਟੀ 5 ਲਈ ਹੋਈ ਹੈ, ਠੀਕ ਹੈ। 7 ਰੁਪਏ ਵਧਣ ਨਾਲ ਆਪਾਂ ਨੂੰ 35 ਰੁਪਏ ਦਾ ਪ੍ਰੋਫਿਟ ਜਾਂ ਘਟਣ ਨਾਲ 35 ਰੁਪਏ ਦਾ ਲਾਸ ਤਾਂ ਹੋਵੇਗਾ ਕਿਉਂਕਿ ਆਪਾਂ ਕੁਆਂਟੀਟੀ 5 ਲਈ ਹੋਈ ਹੈ, ਠੀਕ ਹੈ। ਜੇ ਆਪਾਂ ਇੱਕ ਕੁਆਂਟੀਟੀ ਲਵਾਂਗੇ ਤੇ 7 ਰੁਪਏ ਵਧਣ ਨਾਲ 7 ਰੁਪਏ ਪ੍ਰੋਫਿਟ ਹੋਵੇਗਾ ਤੇ 7 ਰੁਪਏ ਘਟਣ ਨਾਲ 7 ਰੁਪਏ ਲਾਸ ਹੋਵੇਗਾ। ਰੁਪਏ 10 12 ਵੀ ਹੋ ਸਕਦੇ, ਮੈਂ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ, ਠੀਕ ਹੈ। ਤੇ ਇੱਥੋਂ ਤੱਕ ਤੁਹਾਨੂੰ ਸਮਝ ਲੱਗ ਗਈ ਹੋਵੇਗੀ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਇਸ ਨੂੰ ਸੈੱਲ ਵੀ ਕਰ ਸਕਦੇ ਹਾਂ। ਬੈਕ ਜਾਵਾਂਗੇ, ਆਪਾਂ ਸੈੱਲ ਤੇ ਕਲਿੱਕ ਕਰਾਂਗੇ। ਸੈੱਲ ਵਾਰੀ ਕੀ ਹੋਊਗਾ ਕਿ ਸਟਾਕ ਥੱਲੇ ਜਾਵੇਗਾ ਤੇ ਆਪਾਂ ਨੂੰ ਪ੍ਰੋਫਿਟ ਹੋਵੇਗਾ ਤੇ ਉੱਤੇ ਜਾਵੇਗਾ ਤੇ ਆਪਾਂ ਨੂੰ ਲਾਸ ਹੋਵੇਗਾ। ਇਹਦੇ ਵਿੱਚ ਵੀ ਸੇਮ ਕੰਡੀਸ਼ਨ ਆ, ਮਤਲਬ ਕਿ 5 ਗੁਣਾ ਆਪਾਂ ਨੂੰ ਮਾਰਜਨ ਮਿਲ ਜਾਂਦਾ ਹੈ, ਮਤਲਬ ਕਿ ਜਿੰਨੇ ਪੈਸੇ ਸਟਾਕ ਦੇ ਹੁੰਦੇ ਆ ਓਨੇ ਦੇ ਵਿੱਚ ਆਪਾਂ 5 ਸ਼ੇਅਰ ਲੈ ਸਕਦੇ ਹਾਂ। ਵੈਸੇ ਜੇ ਆਪਾਂ ਮਤਲਬ ਕਿ ਸਵਿੰਗ ਟ੍ਰੇਡ ਜਾਂ ਇਨਵੈਸਟਿੰਗ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਕੈਸ਼ ਤੇ ਕਰਨੀ ਪੈਂਦੀ। ਕੈਸ਼ ਦਾ ਮਤਲਬ ਹੁੰਦਾ ਕਿ ਜਿੰਨੇ ਪੈਸੇ ਦਾ ਸਟਾਕ ਹੈ ਓਨੇ ਹੀ ਪੈਸੇ ਆਪਾਂ ਨੂੰ ਪੇ ਕਰਨੇ ਪੈਂਦੇ। ਪਰ ਉਹਦੇ ਵਿੱਚ ਵਾਧਾ ਕੀ ਹੁੰਦਾ ਆ, ਜਿਹੜੀ ਆਪਾਂ ਸਵਿੰਗ ਟ੍ਰੇਡ ਤੇ ਇਨਵੈਸਟਿੰਗ ਕਰਦੇ ਆ, ਉਹਦੇ ਵਿੱਚ ਕਿ ਆਪਾਂ ਮਤਲਬ ਕਿ ਉਸ ਨੂੰ ਕਿੰਨੇ ਦਿਨ ਵੀ ਰੱਖ ਸਕਦੇ ਹਾਂ। ਮਤਲਬ ਕਿ ਜ਼ਰੂਰੀ ਨਹੀਂ ਕਿ ਆਪਾਂ ਉਸੇ ਦਿਨ ਉਸ ਨੂੰ ਬਾਏ ਤੇ ਸੈੱਲ ਕਰਨਾ। ਜਿਸ ਤਰ੍ਹਾਂ ਅੱਜ ਤੁਸੀਂ ਕਿਸੇ ਚੀਜ਼ ਨੂੰ ਬਾਏ ਕੀਤਾ, ਚਾਹੇ ਤੁਸੀਂ 5 ਸਾਲਾਂ ਨੂੰ ਉਸ ਨੂੰ ਵੇਚ ਸਕਦੇ ਜੋ, ਚਾਹੇ ਤੁਸੀਂ 10 ਸਾਲਾਂ ਨੂੰ ਉਸ ਨੂੰ ਵੇਚ ਸਕਦੇ ਜੋ, ਚਾਹੇ ਤੁਸੀਂ ਹਫ਼ਤੇ ਨੂੰ ਵੇਚ ਲਓ, ਉਹ ਤੁਹਾਡੀ ਮਰਜ਼ੀ ਹੋਵੇਗੀ, ਠੀਕ ਹੈ। ਉਹਦੇ ਵਿੱਚ ਸੈੱਲ ਨਹੀਂ ਹੁੰਦਾ, ਠੀਕ ਹੈ। ਉਹਦੇ ਵਿੱਚ ਸਿਰਫ ਬਾਏ ਹੁੰਦਾ ਹੈ, ਸ਼ੇਅਰ ਬਾਏ ਹੁੰਦਾ, ਸੈੱਲ ਨਹੀਂ ਹੁੰਦਾ, ਠੀਕ ਹੈ। ਇਹ ਧਿਆਨ ਰੱਖਿਓ, ਜਿਹੜੀ ਆਪਾਂ ਕਰਦੇ ਹਾਂ ਸਵਿੰਗ ਟਰੇਡ ਤੇ ਇਨਵੈਸਟਿੰਗ, ਉਹ 'ਚ ਸੈੱਲ ਨਹੀਂ ਹੁੰਦਾ। ਪਰ ਇਹਦੇ ਵਿੱਚ ਆਪਣੇ ਕੋਲੇ ਦੋਨੋਂ ਆਪਸ਼ਨ ਹੁੰਦੇ ਆ। ਜੇ ਆਪਾਂ ਨੂੰ ਲੱਗਦਾ ਕਿ ਸ਼ੇਅਰ ਥੱਲੇ ਜਾਵੇਗਾ, ਆਪਾਂ ਸੈੱਲ ਕਰਾਂਗੇ। ਜੇ ਆਪਾਂ ਨੂੰ ਲੱਗਦਾ ਸ਼ੇਅਰ ਉੱਤੇ ਜਾਵੇਗਾ ਤੇ ਆਪਾਂ ਬਾਏ ਕਰਾਂਗੇ। ਤੇ ਹੁਣ ਇੱਥੇ ਕੰਡੀਸ਼ਨ ਤੁਹਾਨੂੰ ਪਤਾ ਲੱਗ ਗਈ ਹੋਵੇਗੀ ਕਿ 5 ਗੁਣਾ ਮਾਰਜਨ ਮਿਲਦਾ ਆ ਤੇ ਆਪਾਂ ਇਸ ਨੂੰ ਉਸੇ ਦਿਨ ਦੇ ਵਿੱਚ ਬਾਏ ਜਾਂ ਸੈੱਲ ਕਰਨਾ ਹੁੰਦਾ ਹੈ, ਠੀਕ ਹੈ। ਸਪੋਜ਼ ਕਰੋ ਕਿ ਆਪਾਂ ਇਸ ਸ਼ੇਅਰ ਨੂੰ ਜਿਵੇਂ ਅੱਜ ਦੇਖੋ ਇੱਥੋਂ ਉੱਤੇ ਗਿਆ, ਆਪਾਂ ਮੰਨ ਲਓ ਕਿ ਸਵੇਰੇ ਬਾਏ ਕੀਤਾ ਹੁੰਦਾ ਕਿਸੇ ਸੈਟਅਪ ਨੂੰ ਦੇਖ ਕੇ 5020 ਰੁਪਈਆਂ ਤੋਂ, ਤੇ ਸ਼ਾਮ ਨੂੰ ਇਹ 5093 ਰੁਪਏ ਦੇ ਆਸ-ਪਾਸ ਚਲਾ ਗਿਆ। ਮਤਲਬ ਕਿ ਜ਼ਰੂਰੀ ਨਹੀਂ ਕਿ ਆਪਾਂ ਸਵੇਰੇ ਲੈ ਕੇ ਸ਼ਾਮ ਨੂੰ ਹੀ ਵੇਚਣਾ ਆ। ਹੋ ਸਕਦਾ ਕਿ ਆਪਾਂ ਨੂੰ ਕਈ ਵਾਰੀ ਘੰਟੇ 2 ਘੰਟਿਆਂ ਦੇ ਵਿੱਚ ਹੀ ਟਾਰਗੇਟ ਦੇਖਣ ਨੂੰ ਮਿਲ ਜਾਵੇ। ਉਹ ਆਪਾਂ ਸੈਟਅਪ ਤੇ ਕਰਨੀ ਹੁੰਦੀ ਟਰੇਡ, ਉਹ ਵੱਖਰੀ ਚੀਜ਼ ਹੈ, ਉਹ ਆਪਾਂ ਫਿਰ ਗੱਲ ਕਰਾਂਗੇ। ਤੇ ਇਹ ਕਲੀਅਰ ਹੋ ਗਈ ਹੋਊਗੀ, ਠੀਕ ਹੈ। ਇਹਦੇ ਵਿੱਚ ਕੰਡੀਸ਼ਨਾਂ ਪਤਾ ਲੱਗ ਗਈਆਂ ਤੁਹਾਨੂੰ, ਠੀਕ ਹੈ, ਕੀ ਕੀ ਹੁੰਦਾ ਹੈ। ਹੁਣ ਆਪਾਂ ਗੱਲ ਕਰਾਂਗੇ ਆਪਸ਼ਨ ਦੀ। ਆਪਸ਼ਨ ਦੀ ਵੀ ਆਪਾਂ ਇਸੇ ਸਟਾਕ ਦੇ ਵਿੱਚ ਗੱਲ ਕਰਾਂਗੇ, ਠੀਕ ਹੈ। ਹੁਣ ਇੱਕ ਹੋਰ ਗੱਲ ਇੱਥੇ ਦੱਸਣੀ ਸੀ ਤੁਹਾਨੂੰ, ਕਾਫੀ ਲੋਕਾਂ ਨੂੰ ਕਨਫਿਊਜ਼ਨ ਹੁੰਦਾ ਕਿ ਜਿਵੇਂ ਦੇਖੋ ਕੋਈ 5000 ਦਾ ਸਟਾਕ ਹੈ, ਜਿਵੇਂ ਕੋਈ 3000 ਦਾ ਹੈ, ਕੋਈ ਮਤਲਬ ਕਿ 1600 ਦਾ ਹੈ, ਕੋਈ 1700 ਦਾ। ਕਿਸੇ ਵੀ ਸਟਾਕ ਦੇ ਵਿੱਚ ਤੁਸੀਂ ਮਤਲਬ ਕਿ ਟਰੇਡ ਕਰਦੇ ਜੋ, ਗੱਲ ਇੱਕੋ ਹੀ ਆ, ਕੋਈ ਜ਼ਿਆਦਾ ਅੰਤਰ ਨਹੀਂ ਆ। ਡਿਪੈਂਡ ਕਰਦਾ ਕਿ ਉਹ ਮੂਵ ਕਿੰਨਾ ਕਰੇਗਾ। ਹੁਣ ਦੇਖੋ, ਜਿਹੜਾ ਛੋਟਾ ਸਟਾਕ ਹੈ ਉਹ ਮੂਵ ਘੱਟ ਕਰੇਗਾ, ਠੀਕ ਹੈ, ਉਹ ਘੱਟ ਮੂਵ ਕਰੇਗਾ। ਜਿਹੜਾ ਵੱਡਾ ਸਟਾਕ ਉਹ ਜ਼ਿਆਦਾ ਮੂਵ ਕਰੇਗਾ। ਵੱਡੇ ਸਟਾਕ ਦੇ ਵਿੱਚ ਤੁਸੀਂ ਕੀ ਕਰ ਸਕਦੇ ਜੋ ਕਿ ਘੱਟ ਪੈਸੇ ਨਾਲ ਟਰੇਡ ਕਰ ਸਕਦੇ ਜੋ, ਮਤਲਬ ਕਿ ਕਿਉਂਕਿ ਮੂਵ ਜ਼ਿਆਦਾ ਮਿਲ ਜਾਣਾ। ਤੇ ਛੋਟੇ ਸਟਾਕ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਵੱਧ ਪੈਸੇ ਨਾਲ ਟਰੇਡ ਕਰ ਸਕਦੇ ਹਾਂ ਕਿਉਂਕਿ ਮੂਵ ਘੱਟ ਮਿਲਣਾ। ਐਵਰੇਜ ਮੂਵ ਜਿਹੜਾ ਸਾਰਿਆਂ ਦਾ ਇੱਕੋ ਜਿਹਾ ਹੀ ਹੁੰਦਾ। ਕਿਸੇ ਕਿਸੇ ਦਿਨ ਬਹੁਤ ਵਧੀਆ ਮੂਵ ਸਾਰੇ ਸਟਾਕ ਕਰ ਜਾਂਦੇ ਆ, ਜਦੋਂ ਮਤਲਬ ਕਿ ਕੋਈ ਸੈਟਅਪ ਬਣਿਆ ਹੁੰਦਾ ਜਾਂ ਕੋਈ ਕੰਪਨੀ ਦੇ ਬਾਰੇ ਕੋਈ ਨਿਊਜ਼ ਵਗੈਰਾ ਹੁੰਦੀ ਹੈ, ਠੀਕ ਹੈ, ਉਦੋਂ ਮੂਵ ਜ਼ਿਆਦਾ ਕਰ ਜਾਂਦੇ ਆ, ਠੀਕ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਜੇ ਸਸਤਾ ਸਟਾਕ ਲੈ ਰਹੇ ਹੋ ਤੇ ਤੁਹਾਨੂੰ ਪ੍ਰੋਫਿਟ ਨਹੀਂ ਹੋਵੇਗਾ, ਜੇ ਤੁਸੀਂ ਮਹਿੰਗਾ ਸਟਾਕ ਲੈ ਰਹੇ ਹੋ ਤੇ ਤੁਹਾਨੂੰ ਲਾਸ ਹੋਣ ਦੇ ਚਾਂਸ ਵੀ ਦੋਵਾਂ ਦੇ ਵਿੱਚ ਸੇਮ ਆ, ਪ੍ਰੋਫਿਟ ਹੋਣ ਦੇ ਚਾਂਸ ਵੀ ਦੋਵਾਂ ਦੇ ਵਿੱਚ ਸੇਮ ਆ। ਪ੍ਰੋਫਿਟ ਤੇ ਲਾਸ ਤੁਹਾਡੇ ਸੈਟਅਪ ਤੇ ਡਿਪੈਂਡ ਕਰੇਗਾ, ਠੀਕ ਹੈ। ਉਹਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ, ਸਟਾਕ ਕਿੰਨੇ ਰੁਪਏ ਵਾਲਾ ਵੀ ਹੋ ਸਕਦਾ। ਜਿਵੇਂ ਮੰਨ ਲਓ ਕਿ ਕੋਈ ਸਟਾਕ 100 ਰੁਪਏ ਵਾਲਾ ਹੈ ਤੇ ਉਹ ਮਸਾਂ ਹੀ 4-5 ਰੁਪਏ ਤੋਂ ਵੱਧ ਮੂਵ ਨਹੀਂ ਕਰ ਸਕਦਾ, ਪਰ ਉਹਦੇ ਵਿੱਚ ਕੁਆਂਟੀਟੀ ਬਹੁਤ ਤੁਸੀਂ ਲੈ ਸਕਦੇ ਜੋ ਥੋੜ੍ਹੇ ਪੈਸੇ ਨਾਲ ਵੀ, ਇਹ ਚੀਜ਼ ਹੁੰਦੀ ਹੈ, ਠੀਕ ਹੈ। ਹੁਣ ਆਪਾਂ ਗੱਲ ਕਰਾਂਗੇ ਆਪਸ਼ਨ ਦੀ, ਠੀਕ ਹੈ। ਹੁਣ ਆਪਾਂ ਡੇਵਿਸ ਲੈਬ ਦਾ ਇੱਥੇ ਤੁਹਾਨੂੰ ਸਕਰੀਨ ਦਿਖਾਈ ਦੇ ਰਹੀ ਹੋਵੇਗੀ ਮੋਬਾਈਲ ਦੀ, ਉਹ ਆਪਾਂ ਚਲਾਵਾਂਗੇ ਤੇ ਇੱਥੇ ਆਪਾਂ ਡੇਵਿਸ ਲੈਬ ਦੇ ਜਿਹੜੇ ਆ ਆਪਸ਼ਨ ਕੱਢਾਂਗੇ, ਠੀਕ ਹੈ। ਆਪਸ਼ਨ ਦੇ ਵਿੱਚ ਆਪਾਂ ਕਿਵੇਂ ਕੱਢਣੇ ਆ ਆਪਸ਼ਨ? ਪਹਿਲਾਂ ਆਪਾਂ ਡੇਵਿਸ ਲੈਬ ਇੱਥੇ ਸਰਚ ਕਰਾਂਗੇ। ਉਸ ਤੋਂ ਬਾਅਦ ਅੱਗੇ ਉਹਦੇ ਜਿਵੇਂ ਹੁਣ ਪ੍ਰਾਈਸ ਇਹਦਾ ਚੱਲ ਰਿਹਾ 5093 ਤੇ, ਠੀਕ ਹੈ। ਤੇ ਇੱਥੇ ਆਪਾਂ ਐਡ ਕਰਾਂਗੇ 5000। ਆਹ ਦੇਖੋ, ਇੱਥੇ 5000 ਦੀ ਕਾਲ ਆ ਗਈ, ਠੀਕ ਆ। ਇੱਥੇ ਸਭ ਤੋਂ ਉੱਤੇ ਤੁਹਾਨੂੰ ਦਿਖਾਈ ਦੇ ਰਹੀ ਹੋਊਗੀ ਮੋਬਾਈਲ ਦੀ ਸਕਰੀਨ ਤੇ 5000 ਦੀ ਡੇਵਿਸ ਲੈਬ SCP 5000 CE, ਠੀਕ ਹੈ। ਸਤੰਬਰ ਦਾ 5000 ਦਾ ਕਾਲ, ਠੀਕ ਹੈ। ਇਹਦੇ ਵਿੱਚ ਦੋ ਤਰ੍ਹਾਂ ਦੇ ਆਪਸ਼ਨ ਹੁੰਦੇ, ਕਾਲ ਤੇ ਪੁੱਟ। ਥੱਲੇ ਤੁਹਾਨੂੰ ਦੂਜੇ ਨੰਬਰ ਤੇ ਪੁੱਟ ਦਾ ਦਿਖਾਈ ਦੇ ਰਿਹਾ ਹੋਵੇਗਾ, ਠੀਕ ਹੈ। ਕਾਲ ਦਾ ਜਿਹੜਾ ਆਪਣਾ ਆਪਸ਼ਨ ਹੁੰਦਾ, ਆਪਾਂ ਨੂੰ ਜੇ ਲੱਗਦਾ ਕਿ ਸਟਾਕ ਉੱਤੇ ਜਾਵੇਗਾ ਤੇ ਆਪਾਂ ਕਾਲ ਬਾਈ ਕਰਨੀ ਹੁੰਦੀ ਆ, ਸੈਟਅਪ ਤੇ ਬਾਈ ਕਰਨੀ ਆ। ਮੇਰੇ ਕਹਿਣ ਤੇ ਕੁਛ ਨਾ ਕਰ ਲਿਓ, ਮੈਂ ਸਿਰਫ ਦੱਸ ਰਿਹਾ ਹਾਂ, ਠੀਕ ਹੈ, ਕਿਉਂਕਿ ਇਹਦੇ ਵਿੱਚ ਲਾਸ ਬਹੁਤ ਜ਼ਿਆਦਾ ਹੁੰਦੇ ਹੁੰਦੇ ਆ, ਇਹ ਚੀਜ਼ ਦਾ ਧਿਆਨ ਰੱਖਿਓ। ਸੈਟਅਪ ਤੇ ਬਾਈ ਕਰਨਾ ਹੁੰਦਾ ਕੁਛ ਵੀ ਆਪਾਂ। 5000 ਦਾ ਕਾਲ ਆਪਾਂ ਬਾਈ ਕਰਾਂਗੇ ਜੇ ਆਪਾਂ ਨੂੰ ਲੱਗ ਰਿਹਾ ਹੈ ਕਿ ਉੱਤੇ ਜਾ ਰਿਹਾ ਸਟਾਕ, ਠੀਕ ਹੈ। ਆਪਾਂ ਨੂੰ ਲੱਗਦਾ ਕਿ ਸਟਾਕ ਉੱਤੇ ਜਾਊਗਾ ਇੱਥੋਂ ਤੇ ਆਪਾਂ 5000 ਦਾ ਕਾਲ ਬਾਈ ਕਰਾਂਗੇ। ਜੇ ਆਪਾਂ ਨੂੰ ਲੱਗਦਾ ਕਿ ਸਟਾਕ ਥੱਲੇ ਜਾਊਗਾ ਤੇ ਆਪਾਂ 5000 ਦਾ ਪੁੱਟ ਬਾਈ ਕਰਾਂਗੇ, ਠੀਕ ਹੈ। ਉਹ ਪ੍ਰਾਈਸ ਦੇ ਹਿਸਾਬ ਨਾਲ ਹੁੰਦਾ ਹੈ। ਹੁਣ ਦੇਖੋ, ਜਿਵੇਂ ਇੱਥੇ ਆਪਣਾ ਪ੍ਰਾਈਸ ਚੱਲ ਰਿਹਾ ਆ ਆਪਣਾ 5093, ਇੱਥੇ ਆਪਾਂ ਦੇਖ ਲੈਂਦੇ ਕਿ ਇਹਦੇ ਕਿੰਨੇ ਕਿੰਨੇ ਅੰਤਰ ਤੇ ਹੈਗੇ ਆ, ਠੀਕ ਹੈ। ਹਾਂ, ਹੁਣ ਦੇਖੋ, ਇੱਥੇ 5050 ਦਾ ਆਪਾਂ ਕੱਢ ਲਿਆ, ਠੀਕ ਹੈ। ਇਹਦੇ ਦੇਖੋ, ਇਹਦੇ ਜਿਹੜੇ ਆਪਸ਼ਨ ਆ ਉਹ 50 50 ਮਤਲਬ ਕਿ ਰੁਪਈਏ ਦੇ ਅੰਤਰ ਤੇ ਆ। ਹੁਣ ਦੇਖੋ, ਜਿਹੜੇ ਛੋਟੇ ਸਟਾਕ ਹੁੰਦੇ ਕਈਆਂ ਦੇ, ਜਿਵੇਂ HDFC bank ਆ, ਉਹਦੇ 10 10 ਰੁਪਈਆਂ ਤੇ ਹੋਵੇਗਾ। ਜਿਵੇਂ ਮੰਨ ਲਓ ਕਿ ਉਹਦਾ 1600 ਦੇ ਆਸ-ਪਾਸ ਪ੍ਰਾਈਸ ਹੈ, 1600 ਦਾ ਆਪਸ਼ਨ ਹੋਵੇਗਾ, ਉਸ ਤੋਂ ਬਾਅਦ 1610, ਫਿਰ 1620 ਦਾ, ਠੀਕ ਹੈ। ਕਈਆਂ ਦਾ ਕੀ ਹੁੰਦਾ, ਜਿਸ ਤਰ੍ਹਾਂ 5000 ਦਾ ਮਤਲਬ ਕਿ ਆਪਸ਼ਨ ਹੋਵੇਗਾ, ਉਸ ਤੋਂ ਬਾਅਦ 5100 ਦਾ ਆਪਸ਼ਨ ਹੋਵੇਗਾ, ਉਸ ਤੋਂ ਬਾਅਦ 5200 ਦਾ, 100 100 ਦਾ ਅੰਤਰ ਹੋਵੇਗਾ, ਕਿਸੇ ਦਾ 50 50 ਦਾ ਅੰਤਰ ਹੋਵੇਗਾ, ਕਿਸੇ ਦਾ 20 20 ਦਾ ਅੰਤਰ ਹੋਵੇਗਾ ਤੇ ਕਿਸੇ ਦਾ 25 25 ਦਾ ਅੰਤਰ ਹੋਵੇਗਾ। ਉਹ ਸਟਾਕ ਤੇ ਡਿਪੈਂਡ ਕਰਦਾ ਵੱਡੇ ਛੋਟੇ ਤੇ, ਉਸ ਹਿਸਾਬ ਨਾਲ ਇਹਨਾਂ ਨੇ ਪਲਾਨ ਕੀਤੇ ਹੁੰਦੇ ਆ, ਠੀਕ ਹੈ। ਹੁਣ ਜਿਹੜਾ ਛੋਟਾ ਸਟਾਕ ਹੋਵੇਗਾ ਉਹਦੇ ਵਿੱਚ ਵੀ ਮਤਲਬ ਕਿ ਲਗਭਗ ਜਿਹੜੇ ਪੈਸੇ ਬਰਾਬਰ ਹੀ ਲੱਗਦੇ ਆ ਤੇ ਵੱਡੇ ਸਟਾਕ 'ਚ ਵੀ ਪੈਸੇ ਬਰਾਬਰ ਹੀ ਲੱਗਦੇ ਆ। ਹੁਣ ਦੇਖੋ, ਆਪਾਂ ਇੱਥੇ ਜੇ ਆਪਾਂ ਨੂੰ ਲੱਗ ਰਿਹਾ ਕਿ ਸਟਾਕ ਉੱਤੇ ਜਾਊਗਾ ਤੇ ਆਪਾਂ ਇੱਥੇ ਦੋ ਸਟ੍ਰਾਈਕ ਪ੍ਰਾਈਸ ਮਤਲਬ ਕਿ ਬਾਏ ਕਰ ਸਕਦੇ ਆ। ਹਮੇਸ਼ਾ ਆਪਾਂ ਕਿਹੜੇ ਆ, ਇਨ ਦਾ ਮਨੀ ਤੇ at the money strike price buy ਕਰਨੇ ਹੁੰਦੇ ਆ, ਠੀਕ ਹੈ। ਇਹਦੇ ਵਿੱਚ ਹੁਣ ਕਾਫੀ ਲੋਕ ਕੀ ਕਰਦੇ ਆ ਕਿ ਜਿਸ ਤਰ੍ਹਾਂ ਹੁਣ ਦੇਖੋ, ਇਹਦਾ ਪ੍ਰਾਈਸ ਚੱਲ ਰਿਹਾ 5093, ਕਈ ਦੇਖੋ ਜੇ ਇੱਥੇ ਆਪਾਂ 5100 ਦਾ ਆਪਸ਼ਨ ਬਾਏ ਕਰਾਂਗੇ ਤੇ ਉਹ ਐਟ the money ਹੋਵੇਗਾ। ਤੇ ਜੇ ਇੱਥੇ ਦੇਖੋ, ਕਾਫੀ ਲੋਕ ਹੁਣ ਕੀ ਕਰਦੇ ਆ ਕਿ ਜਿਸ ਤਰ੍ਹਾਂ 5093 ਤੇ ਪ੍ਰਾਈਸ ਚੱਲ ਰਿਹਾ ਹੈ ਤੇ ਕਈ ਲੋਕ 5100 ਦਾ ਕਾਲ ਬਾਏ ਕਰਨਗੇ, ਕਈ ਲੋਕ 5050 ਰੁਪਏ ਦਾ ਕਾਲ ਬਾਏ ਕਰਨਗੇ ਜੇ ਉਹਨਾਂ ਨੂੰ ਲੱਗਦਾ ਉੱਤੇ ਜਾਵੇਗਾ ਤੇ, ਠੀਕ ਆ। ਹੁਣ ਇੱਥੇ ਦੇਖੋ ਕੰਡੀਸ਼ਨ ਕੀ ਆ ਕਿ ਜਿਹੜਾ 5050 ਦਾ ਉਸ ਨੂੰ ਆਪਾਂ ਕਹਿ ਦਿੰਦੇ ਆ, ਕਿਉਂਕਿ ਉੱਥੋਂ ਪ੍ਰਾਈਸ ਉੱਤੇ ਆ ਚੱਲਿਆ, ਉਹ ਹੋਊਗਾ ਇਨ ਦਾ ਮਨੀ, ਤੇ ਜਿਹੜਾ ਆਪਣਾ ਹੈ 5100 ਦਾ ਉਹ ਹੋਵੇਗਾ ਐਟ the money, ਠੀਕ ਹੈ। ਉਸ ਤੋਂ ਬਾਅਦ ਜਿਹੜਾ 5150 ਦਾ ਉਹ ਆਊਟ ਆਫ the money ਹੋਵੇਗਾ। ਉਸ ਤੋਂ ਬਾਅਦ ਅਗਾੜੀ ਹੋਰ ਵੀ ਆਈ ਜਾਂਦੇ ਆ। ਜਿੰਨਾ ਤੁਸੀਂ ਦੂਰ ਚਲੇ ਜਾਓਗੇ ਉਹ ਤੁਹਾਨੂੰ ਸਸਤੇ ਮਿਲਣਗੇ, ਪਰ ਉਹ ਲੈਣੇ ਕਦੇ ਵੀ ਨਹੀਂ, ਇਹ ਗੱਲ ਧਿਆਨ ਰੱਖਿਓ, ਕਿਉਂਕਿ ਜੇ ਦੂਰ ਵਾਲੇ ਤੁਸੀਂ ਲਓਗੇ ਤੇ ਉਹਦੇ ਵਿੱਚ ਤੁਹਾਨੂੰ ਪ੍ਰੋਫਿਟ ਨਹੀਂ ਹੋਵੇਗਾ, ਕਿਉਂਕਿ ਉਹਨਾਂ ਦੇ ਵਿੱਚ ਜਿਹੜਾ ਆ ਆਪਣਾ ਜਿਹੜਾ ਪ੍ਰੀਮੀਅਮ ਬਹੁਤ ਘਟਦਾ ਹੈ, ਡੀਕੇ ਬਹੁਤ ਹੁੰਦਾ। ਕਿਉਂ ਡੀਕੇ ਹੁੰਦਾ? ਕਿਉਂਕਿ ਉਹ ਬਹੁਤ ਸਾਰੇ ਸੈਲਰਾਂ ਨੇ ਵੇਚੇ ਹੁੰਦੇ ਆ, ਠੀਕ ਆ। ਮੈਂ ਇਹ ਨਹੀਂ ਕਹਿੰਦਾ ਕਿਸੇ ਕਿਸੇ ਦਿਨ ਉਹਨਾਂ ਦੇ ਵਿੱਚ ਵੀ ਮੂਵ ਆਉਂਦਾ ਆ, ਠੀਕ ਹੈ, ਪਰ ਉਹ ਬਹੁਤ ਸਪੈਸ਼ਲ ਦਿਨ ਹੁੰਦੇ ਜਿਸ ਦਿਨ ਮੂਵ ਡਾਇਰੈਕਸ਼ਨਲ ਹੁੰਦਾ। ਇਸ ਕਰਕੇ ਆਪਾਂ ਜਦੋਂ ਵੀ ਇਹਦੇ ਵਿੱਚ ਬਾਏ ਕਰਨਾ, ਜਾਂ ਆਪਾਂ ਐਟ the money price ਤੇ ਜਾਂ ਆਪਾਂ ਇਨ ਦਾ ਮਨੀ ਪ੍ਰਾਈਸ, ਜਿਸ ਪ੍ਰਾਈਸ ਤੋਂ ਸਟਾਕ ਅੱਗੇ ਆ ਗਿਆ ਹੋਵੇ ਜਾਂ ਜਿਸ ਦੇ ਲਾਗੇ ਹੋਵੇ, ਮਤਲਬ ਕਿ ਲਾਗੇ ਉਸ ਨੂੰ ਜਿਸ ਤੇ ਚੱਲ ਰਿਹਾ ਹੋਵੇ, ਉਸ ਨੂੰ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ, ਉਹ ਆਪਾਂ ਲੈਣਾ ਹੁੰਦਾ ਆ। ਹੁਣ ਦੇਖੋ, ਆਪਾਂ ਇੱਥੇ ਜੇ ਆਪਾਂ ਇਨ ਦਾ ਮਨੀ ਦੀ ਗੱਲ ਕਰੀਏ ਤੇ 5050, ਮਤਲਬ 5050 ਰੁਪਏ ਵਾਲਾ ਕਾਲ ਬਾਏ ਕਰਾਂਗੇ। ਇੱਥੇ ਬਾਏ ਤੇ ਆਪਾਂ ਕਲਿੱਕ ਕਰਾਂਗੇ, ਇਸ ਨੂੰ ਆਪਾਂ ਸੈੱਲ ਨਹੀਂ ਕਰਨਾ, ਠੀਕ ਹੈ। ਇਹ ਧਿਆਨ ਰੱਖਿਓ, ਆਪਸ਼ਨ ਉਹ ਇੱਥੇ ਜੋ ਸੈੱਲ ਦਾ ਆਪਸ਼ਨ ਤੁਹਾਨੂੰ ਦਿਖਾਈ ਦੇ ਰਿਹਾ ਸਕਰੀਨ ਤੇ ਮੋਬਾਈਲ ਦੀ ਤੇ, ਉਹ ਵੱਖਰਾ ਹੁੰਦਾ ਹੈ, ਉਹ ਆਪਸ਼ਨ ਸੈਲਿੰਗ ਹੁੰਦੀ ਹੈ, ਠੀਕ ਹੈ। ਉਹਦੇ ਵਿੱਚ ਪੈਸੇ ਹੋਰ ਜ਼ਿਆਦਾ ਲੱਗਦੇ ਆ, ਠੀਕ ਹੈ। ਉਹ ਮੈਂ ਨਹੀਂ ਕਰਦਾ, ਉਹਦੇ ਬਾਰੇ ਤੁਹਾਨੂੰ ਨਹੀਂ ਦੱਸ ਸਕਦਾ। ਆਪਾਂ ਸਿਰਫ ਬਾਏ ਦੀ ਗੱਲ ਕਰ ਰਹੇ ਹਾਂ। ਜੇ ਮਤਲਬ ਕਿ ਆਪਾਂ ਨੂੰ ਲੱਗ ਰਿਹਾ ਸਟਾਕ ਉੱਤੇ ਜਾਊਗਾ ਤੇ ਆਪਾਂ CE ਮਤਲਬ ਕਾਲ ਨੂੰ ਬਾਏ ਕਰਨਾ ਹੈ। ਜੇ ਆਪਾਂ ਨੂੰ ਲੱਗ ਰਿਹਾ ਸਟਾਕ ਥੱਲੇ ਜਾਊਗਾ ਤੇ ਆਪਾਂ PE ਪੁੱਟ ਨੂੰ ਬਾਏ ਕਰਨਾ ਹੈ, ਠੀਕ ਹੈ। ਹੁਣ ਬਾਏ ਤੇ ਆਪਾਂ ਕਲਿੱਕ ਕਰਾਂਗੇ। ਹੁਣ ਦੇਖੋ, ਇੱਥੇ ਉੱਤੇ ਇੱਕ ਕੁਆਂਟੀਟੀ ਦੇ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ ਖਾਨਾ, ਇਹਦੇ ਵਿੱਚ 200 ਲਿਖਿਆ ਹੋਊਗਾ। ਇਹ ਫਿਕਸ ਆ, ਠੀਕ ਹੈ। ਇਹ ਫਿਕਸ ਕੁਆਂਟੀਟੀ ਆ, ਇਸ ਤੋਂ ਘੱਟ ਆਪਾਂ ਇਹਦੇ ਵਿੱਚ ਨਹੀਂ ਲੈ ਸਕਦੇ। ਇਹਦਾ ਮਤਲਬ ਕਿ ਇੱਕ ਲੋਟ ਸਾਈਜ਼ ਫਿਕਸ ਕੀਤਾ ਹੁੰਦਾ ਤੇ ਇਹਦੇ ਵਿੱਚ ਥੱਲੇ ਤੁਸੀਂ ਅਮਾਉਂਟ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ, 36,000 ਤੇ 510 ਰੁਪਏ ਤੁਹਾਡੇ ਲੱਗਣਗੇ, ਠੀਕ ਹੈ। ਚਾਹੇ ਤੁਸੀਂ ਇੰਟਰਾਡੇ ਕਰ ਲਓ, ਚਾਹੇ ਤੁਸੀਂ ਇਸ ਨੂੰ ਓਵਰਨਾਈਟ ਵੀ ਲੈ ਕੇ ਜਾ ਸਕਦੇ ਜੋ, ਠੀਕ ਹੈ। ਇਹਦੇ ਵਿੱਚ ਮਤਲਬ ਕਿ ਇਹ ਆਪਸ਼ਨ ਹੁੰਦਾ ਆ ਕਿ ਜਿਸ ਤਰ੍ਹਾਂ ਆਪਾਂ ਅੱਜ ਬਾਏ ਕੀਤਾ ਤੇ ਇਸ ਨੂੰ ਕੱਲ੍ਹ ਵੀ ਲੈ ਕੇ ਜਾ ਸਕਦੇ ਹਾਂ, ਉਸ ਤੋਂ ਅੱਗੇ ਵੀ ਲੈ ਜਾ ਕੇ ਜਾ ਸਕਦੇ ਹਾਂ, 3 ਦਿਨ ਵੀ ਰੱਖ ਸਕਦੇ ਹਾਂ, 5 ਦਿਨ ਵੀ ਰੱਖ ਸਕਦੇ ਹਾਂ, 15 ਦਿਨ ਵੀ ਰੱਖ ਸਕਦੇ ਹਾਂ, ਠੀਕ ਹੈ। ਪਰ ਧਿਆਨ ਰੱਖਿਓ, ਮੇਰੇ ਕਹਿਣ ਤੇ ਰੱਖ ਨਾ ਲਿਓ, ਮੈਂ ਸਿਰਫ ਇਹ ਚੀਜ਼ਾਂ ਦੱਸ ਰਿਹਾ ਹਾਂ, ਠੀਕ ਹੈ। ਕੋਈ ਵੀ ਚੀਜ਼ ਆਪਾਂ ਸੈਟਅਪ ਤੇ ਕਰਨੀ ਹੁੰਦੀ ਹੈ, ਜਿਵੇਂ ਤੁਹਾਨੂੰ ਲੱਗੇ ਕੋਈ ਸਟਾਕ ਉੱਤੇ ਜਾ ਰਿਹਾ ਤੇ ਮੈਂ 15 ਦਿਨ ਲੈ ਕੇ ਮਤਲਬ ਕਿ ਰੱਖ ਲੈਂਦਾ ਆ, ਪਰ ਇਹਦੇ ਵਿੱਚ ਕੀ ਆ ਕਿ ਜੇ ਸਟਾਕ ਉੱਥੇ ਖੜਾ ਰਿਹਾ ਤੁਹਾਡਾ ਤਾਂ ਵੀ ਲਾਸ ਹੋਣਾ ਆ। ਇਹ ਚੀਜ਼ ਦਾ ਧਿਆਨ ਰੱਖਿਓ। ਇਹਦੇ ਵਿੱਚ ਪ੍ਰੀਮੀਅਮ ਡੀਕੇ ਹੁੰਦਾ ਕਿਉਂਕਿ ਇਹਦਾ ਇੱਕ ਟਾਈਮ ਫਿਕਸ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਤੁਹਾਨੂੰ ਇੱਥੇ ਦਿਖਾਈ ਦੇ ਰਿਹਾ ਹੋਵੇਗਾ ਡੇਵਿਸ ਲੈਬ SCP, ਮਤਲਬ ਕਿ ਇਹ ਸਤੰਬਰ ਦਾ ਕੰਟਰੈਕਟ ਆ। ਜਦੋਂ ਸਤੰਬਰ ਮਹੀਨਾ ਦਾ ਲਾਸਟ ਵੀਰਵਾਰ ਹੋਵੇਗਾ, ਉਸ ਦਿਨ ਇਹ ਕੰਟਰੈਕਟ ਖਤਮ ਹੋ ਜਾਵੇਗਾ, ਠੀਕ ਹੈ। ਉਸ ਦਿਨ ਇਹ ਜਿਹੜੇ ਤੁਹਾਨੂੰ ਪ੍ਰਾਈਸ ਇੱਥੇ ਥੱਲੇ ਦਿਖਾਈ ਦੇ ਰਿਹਾ ਹੋਵੇਗਾ 36,000, ਇਹ ਜ਼ੀਰੋ ਹੋ ਜਾਵੇਗਾ ਜੇ ਸਟਾਕ ਇੱਥੇ ਹੀ ਰਹਿੰਦਾ ਹੈ ਤਾਂ, ਠੀਕ ਆ। ਜੇ ਸਟਾਕ ਇਸੇ ਜਗ੍ਹਾ ਤੇ ਖੜਾ ਰਹੇਗਾ ਇੱਕ ਮਹੀਨੇ ਬਾਅਦ, ਮਤਲਬ ਕਿ ਨੈਕਸਟ ਜਿਹੜਾ ਮਤਲਬ ਕਿ ਲਾਸਟ ਵੀਰਵਾਰ ਹੋਵੇਗਾ, ਉਸ ਦਿਨ ਤੱਕ ਸਟਾਕ ਇੱਥੇ ਹੀ ਮਤਲਬ ਕਿ ਉੱਤੇ ਜਾਵੇਗਾ, ਥੱਲੇ ਜਾਵੇਗਾ ਤੇ ਲਾਸਟ ਤੇ ਇੱਥੇ ਹੀ ਆ ਕੇ ਕਲੋਜ਼ ਕਰ ਦੇਵੇਗਾ ਤੇ ਇਹ ਪ੍ਰਾਈਸ ਤੁਹਾਡਾ ਜ਼ੀਰੋ ਹੋ ਜਾਵੇਗਾ ਆਟੋਮੈਟਿਕ ਹੀ, ਕੋਈ ਪ੍ਰੋਫਿਟ ਇਹਦੇ ਵਿੱਚ ਨਹੀਂ ਹੋਵੇਗਾ ਕਿਉਂਕਿ ਇਹ ਇੱਕ ਮਤਲਬ ਕੰਟਰੈਕਟ ਆ ਇੱਕ ਮੰਥ ਵਾਸਤੇ। ਜੇ ਮਤਲਬ ਪ੍ਰਾਈਸ ਉੱਤੇ ਥੱਲੇ ਨਹੀਂ ਜਾਂਦਾ ਤੇ ਇਸ ਨੇ ਜ਼ੀਰੋ ਹੋਣਾ ਹੀ ਹੋਣਾ, ਇਹਦੀ ਵੈਲਿਊ ਜ਼ੀਰੋ ਹੋ ਜਾਂਦੀ ਹੈ, ਠੀਕ ਹੈ। ਇਹ ਧਿਆਨ ਰੱਖਣਾ ਹਮੇਸ਼ਾ, ਠੀਕ ਹੈ। ਤੇ ਇਹਦੇ ਵਿੱਚ ਮਤਲਬ ਕਿ ਤੁਹਾਨੂੰ ਪੈਸੇ ਜ਼ਿਆਦਾ ਪੇ ਕਰਨੇ ਪੈਂਦੇ ਆ। ਜਿਸ ਤਰ੍ਹਾਂ ਦੇਖੋ 36,510, ਤੁਸੀਂ ਚਾਹੇ ਇੰਟਰਾਡੇ ਦੇ ਵਿੱਚ ਮਤਲਬ ਬਾਏ ਸੈਲ ਕਰਨਾ, ਚਾਹੇ ਤੁਸੀਂ ਅਗਲੇ ਦਿਨ ਲੈ ਕੇ ਜਾਣਾ, ਪੈਸੇ ਓਨੇ ਹੀ ਪੇ ਕਰਨੇ ਪੈਣੇ ਆ। ਤੇ ਇਹਦੇ ਵਿੱਚ ਦੂਜੀ ਕੰਡੀਸ਼ਨ ਕੀ ਆ ਕਿ ਜਿਹੜਾ ਤੁਹਾਡਾ ਪ੍ਰੋਫਿਟ ਆ ਉਹ ਵੀ ਵੱਡਾ ਹੋਵੇਗਾ, ਠੀਕ ਆ। ਜਿਸ ਤਰ੍ਹਾਂ ਉਸ ਦੇ ਵਿੱਚ ਆਪਾਂ ਗੱਲ ਕੀਤੀ ਕਿ ਜਿੰਨੇ ਰੁਪਈਏ ਵਧੇਗਾ ਉਸ ਹਿਸਾਬ ਨਾਲ ਪ੍ਰੋਫਿਟ ਹੋਵੇਗਾ, ਪਰ ਇਹਦੇ ਵਿੱਚ ਉਹ ਗੱਲ ਨਹੀਂ ਹੁੰਦੀ। ਜਦੋਂ ਮੋਮੈਂਟਮ ਆਉਂਦਾ ਏ, ਤੇਜ਼ ਸਟਾਕ ਭੱਜਦਾ ਏ ਤੇ ਬਹੁਤ ਤੇਜ਼ੀ ਨਾਲ ਪ੍ਰੋਫਿਟ ਹੁੰਦਾ ਏ, ਤੇ ਜਦੋਂ ਸਟਾਕ ਤੇਜ਼ੀ ਨਾਲ ਥੱਲੇ ਡਿੱਗਦਾ ਏ ਤੇ ਉਦੋਂ ਬਹੁਤ ਤੇਜ਼ੀ ਨਾਲ ਲਾਸ ਹੁੰਦਾ ਏ, ਠੀਕ ਆ। ਮਤਲਬ ਕਿ ਜੇ ਆਪਾਂ ਪੁੱਟ ਬਾਏ ਕੀਤੀ ਹੈ ਤੇ ਆਪਾਂ ਚਾਹਾਂਗੇ ਤੇਜ਼ੀ ਨਾਲ ਥੱਲੇ ਡਿੱਗੇ ਤੇ ਆਪਾਂ ਨੂੰ ਪੁੱਟ ਦੇ ਵਿੱਚ ਪ੍ਰੋਫਿਟ ਹੋਊਗਾ, ਤੇ ਜੇ ਤੇਜ਼ੀ ਨਾਲ ਉੱਤੇ ਭੱਜ ਗਿਆ ਪਰ ਆਪਾਂ ਪੁੱਟ ਬਾਏ ਕੀਤੀ ਆ ਤੇ ਆਪਣਾ ਤੇਜ਼ੀ ਨਾਲ ਲਾਸ ਹੋਵੇਗਾ, ਠੀਕ ਆ। ਮਤਲਬ ਕਿ ਮੋਟਾ ਮੋਟਾ ਇਹ ਸਮਝ ਲਓ, ਠੀਕ ਹੈ। ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ 36,000 ਰੁਪਇਆ ਲਾਉਂਦੇ ਜੋ ਤੇ ਇਹਦੇ ਵਿੱਚ ਇੱਕ ਇੱਕ ਦਿਨ ਦੇ ਵਿੱਚ 10-10 ਹਜ਼ਾਰ ਤੱਕ ਵੀ ਪ੍ਰੋਫਿਟ, 15-15 ਹਜ਼ਾਰ ਤੱਕ ਵੀ ਹੋ ਜਾਂਦਾ ਹੈ। ਕਈ ਵਾਰੀ ਤਾਂ ਇਸ ਤਰ੍ਹਾਂ ਵੀ ਹੁੰਦਾ 7-7 ਹਜ਼ਾਰ ਦਾ ਲੋਟ ਸਾਈਜ਼ ਵੀ ਇਹ ਮਤਲਬ ਕਿ ਜਿਉਂ-ਜਿਉਂ ਤੁਹਾਡੀ ਐਕਸਪਾਇਰੀ ਲਾਗੇ ਆਵੇਗੀ, ਜਿਉਂ-ਜਿਉਂ ਮਤਲਬ ਕਿ ਮਹੀਨਾ ਅੱਗੇ ਤੁਰਿਆ ਜਾਵੇਗਾ, ਐਕਸਪਾਇਰੀ ਲਾਗੇ ਆਵੇਗੀ, ਤੇ ਇਹ ਜਿਹੜਾ ਸਸਤਾ ਹੁੰਦਾ ਜਾਵੇਗਾ, ਜਿਹੜਾ ਮਾਰਜਨ ਹੈ ਨਾ ਤੁਹਾਡਾ ਘਟਦਾ ਜਾਵੇਗਾ। ਲਾਸਟ ਤੇ ਆ ਕੇ 5-7 ਹਜ਼ਾਰ, ਮੇਰੇ ਹਿਸਾਬ ਨਾਲ 10-12 ਹਜ਼ਾਰ ਤੱਕ ਇਹ ਰਹਿ ਜਾਂਦਾ ਹੈ। ਇਸ ਤਰ੍ਹਾਂ ਮਤਲਬ ਕਿ ਇਹਦਾ ਪ੍ਰਾਈਸ ਹੁੰਦਾ ਹੈ, ਜਿਸ ਜਿਸ ਪ੍ਰਾਈਸ ਤੇ ਸਟਾਕ ਚੱਲ ਰਿਹਾ ਹੁੰਦਾ ਹੈ, ਉਹਦਾ ਇਸ ਤਰ੍ਹਾਂ ਪ੍ਰਾਈਸ ਘਟਦਾ ਜਾਂਦਾ, ਕਿਉਂਕਿ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਮੈਂ ਕਿ ਜੇ ਪ੍ਰਾਈਸ ਉੱਥੇ ਖੜਾ ਰਹੇਗਾ ਤੇ ਇਹਦੀ ਵੈਲਿਊ ਜ਼ੀਰੋ ਹੋਣੀ ਹੀ ਹੋਣੀ ਹੈ, ਕਿਉਂਕਿ ਇੱਕ ਕੰਟਰੈਕਟ ਆ, ਇਹ ਬਾਇਰ ਤੇ ਸੈਲਰ ਦੇ ਵਿੱਚ ਇੱਕ ਕੰਟਰੈਕਟ ਹੋਇਆ ਹੁੰਦਾ ਹੈ, ਠੀਕ ਆ। ਤੇ ਇਹਦੇ ਵਿੱਚ ਜਿਹੜਾ ਪ੍ਰੋਫਿਟ ਆ ਉਹ ਤੁਹਾਨੂੰ ਜ਼ਿਆਦਾ ਹੁੰਦਾ ਆ, ਲਾਸ ਵੀ ਤੁਹਾਨੂੰ ਜ਼ਿਆਦਾ ਹੁੰਦਾ ਆ, ਤੇ ਇਹ ਬਹੁਤ ਰਿਸਕੀ ਹੁੰਦਾ ਆ, ਠੀਕ ਹੈ। ਬਹੁਤ ਇੰਨਾ ਆਸਾਨ ਨਹੀਂ ਹੁੰਦਾ, ਪਰ ਇਹ ਆ ਕਿ ਸਿੱਖ ਕੇ ਬੰਦਾ ਟਾਈਮ ਲਾ ਕੇ, ਸਾਲ ਡੇਢ ਸਾਲ ਲਾ ਕੇ, ਸਾਰੀਆਂ ਚੀਜ਼ਾਂ ਤੇ ਐਕਸਪੀਰੀਅੰਸ ਕਰਕੇ ਬਾਅਦ ਦੇ ਵਿੱਚ ਇਹਦੇ ਵਿੱਚ ਵੀ ਟ੍ਰੇਡ ਕਰ ਸਕਦਾ ਆ। ਪਰ ਸਪੈਸ਼ਲੀ ਨਵੇਂ ਲੋਕਾਂ ਵਾਸਤੇ ਕੀ ਆ ਕਿ ਇੰਟਰਾਡੇ ਬੈਸਟ ਆ, ਠੀਕ ਹੈ। ਉਹਦੇ ਵਿੱਚ ਚਾਹੇ ਤੁਸੀਂ 500 ਰੁਪਏ ਨਾਲ ਸਟਾਰਟ ਕਰ ਲਓ, ਚਾਹੇ ਤੁਸੀਂ 100 ਰੁਪਏ ਨਾਲ ਸਟਾਰਟ ਕਰ ਲਓ। ਜਿਸ ਤਰ੍ਹਾਂ ਮੰਨ ਲਓ ਕਿ ਕੋਈ 500 ਰੁਪਏ ਵਾਲਾ ਤੁਸੀਂ ਸਟਾਕ ਲਓਗੇ ਤੇ ਉਹਦੇ ਵਿੱਚ 100 ਰੁਪਏ ਨਾਲ ਵੀ ਤੁਸੀਂ ਸਟਾਰਟ ਕਰ ਸਕਦੇ ਜੋ। ਪਰ ਇਹਦੇ ਵਿੱਚ ਇਹ ਆ ਕਿ ਇੱਕ ਫਿਕਸ ਪੈਸੇ ਤੁਹਾਨੂੰ ਪੇ ਕਰਨੇ ਹੀ ਪੈਣੇ, ਇੰਨੇ ਪੈਸੇ ਤੁਹਾਡੇ ਕੋਲ ਹੋਣਗੇ ਤਾਂ ਤੁਸੀਂ ਟ੍ਰੇਡ ਕਰ ਸਕਦੇ ਜੋ, ਉਸ ਤਰ੍ਹਾਂ ਟ੍ਰੇਡ ਨਹੀਂ ਕਰ ਸਕਦੇ। ਤੇ ਇਹ ਜ਼ਿਆਦਾ ਰਿਸਕੀ ਵੀ ਆ ਉਹਦੇ ਨਾਲੋਂ, ਠੀਕ ਆ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਨੂੰ ਕਰਨਾ ਨਾਮੁਮਕਿਨ ਹੈ, ਕਰ ਹਰ ਕੋਈ ਸਕਦਾ ਹੈ, ਪਰ ਇਹਦੇ ਵਿੱਚ ਤੁਹਾਨੂੰ ਪਹਿਲਾਂ ਉਹਦੇ ਵਿੱਚ ਐਕਸਪੀਰੀਅੰਸ ਕਰੋ, ਪ੍ਰੈਕਟਿਸ ਕਰੋ, ਬਾਅਦ 'ਚ ਇਸ ਦੇ ਵਿੱਚ ਆਓ, ਠੀਕ ਹੈ। ਇਹ ਚੀਜ਼ ਆ ਤੇ ਤੁਹਾਨੂੰ ਸਮਝ ਲੱਗ ਗਿਆ ਹੋਊਗਾ ਕਿ ਦੋਨਾਂ ਦੇ ਵਿੱਚ ਅੰਤਰ ਕੀ ਆ, ਠੀਕ ਹੈ। ਮਤਲਬ ਕਿ ਦੋਵਾਂ ਦੇ ਵਿੱਚ ਅੰਤਰ ਕੀ ਆ। ਆਪਸ਼ਨ ਇੱਕ ਵੱਖਰੀ ਚੀਜ਼ ਆ, ਇੰਟਰਾਡੇ ਇੱਕ ਵੱਖਰੀ ਚੀਜ਼ ਆ। ਹੁਣ ਆਪਸ਼ਨ ਨੂੰ ਮਤਲਬ ਕਿ ਵੱਖੋ ਵੱਖ ਤਰੀਕੇ ਲੋਕਾਂ ਦੇ ਕਰਨ ਦੇ ਹੁੰਦੇ ਆ। ਜਿਸ ਤਰ੍ਹਾਂ ਆਪਸ਼ਨ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸ ਦਿੱਤਾ, ਕੋਈ ਆਪਸ਼ਨ ਦੇ ਵਿੱਚ ਕੀ ਕਰਦਾ, ਪੋਜੀਸ਼ਨ ਟ੍ਰੇਡ ਕਰਦਾ। ਜਿਸ ਤਰ੍ਹਾਂ ਜਿਵੇਂ ਇੱਥੇ ਬ੍ਰੇਕ ਆਊਟ ਹੋਇਆ ਇਹ ਤੇ ਉਹਨਾਂ ਨੇ ਪਲਾਨ ਕਰ ਲਈ, 4-5 ਦਿਨ ਵਾਸਤੇ ਪੋਜੀਸ਼ਨ ਪਲਾਨ ਕਰ ਲਈ ਕਿ ਨੈਕਸਟ ਟਾਰਗੇਟ ਲਗਾ ਕੇ ਇਸ ਤਰ੍ਹਾਂ ਪਲਾਨ ਕਰ ਲਈ, ਹੈ ਨਾ। ਇੱਕ ਤਾਂ ਇਹ ਚੀਜ਼ ਹੋ ਗਈ। ਤੇ ਕਈ ਲੋਕ ਕੀ ਕਰਦੇ ਆ, ਆਪਸ਼ਨ ਨੂੰ ਦਿਨ ਦੇ ਵਿੱਚ ਹੀ ਬਾਏ ਸੈੱਲ ਕਰਦੇ ਆ, ਮਤਲਬ ਕਿ ਦਿਨ ਦੇ ਵਿੱਚ ਹੀ, ਮਤਲਬ ਕਿ ਜਿਵੇਂ ਛੋਟੇ ਟਾਈਮ ਫਰੇਮ ਤੇ 15 ਮਿੰਟ ਤੇ ਜਾਂ ਫਿਰ ਅੱਧੇ ਘੰਟੇ ਤੇ ਉਸ ਟਾਈਮ ਤੇ ਜਾਂ ਫਿਰ 5 ਮਿੰਟ ਤੇ ਪਲਾਨ ਕਰਦੇ ਆ। ਜਿਸ ਤਰ੍ਹਾਂ ਮੰਨ ਲਓ ਕਿ ਉਹਨਾਂ ਨੂੰ ਪ੍ਰੋਫਿਟ ਹੋ ਗਿਆ 1000 2000 ਦਾ ਤੇ ਉਸ ਤੋਂ ਬਾਅਦ ਐਗਜ਼ਿਟ ਕਰ ਦਿੱਤਾ, ਜਾਂ ਉਹਨਾਂ ਦਾ ਸਟਾਪ ਲੋਸ ਹਿੱਟ ਹੋ ਗਿਆ ਤੇ ਉਸ ਤੋਂ ਬਾਅਦ ਐਗਜ਼ਿਟ ਕਰ ਦਿੱਤਾ। ਅੱਡੋ ਅੱਡੀ ਤਰੀਕੇ ਹੁੰਦੇ ਆ, ਠੀਕ ਹੈ। ਉਹ ਮਤਲਬ ਕਿ ਆਪੋ ਆਪਣੀ ਮਤਲਬ ਕਿ ਲੋਕਾਂ ਦੀ ਸੋਚ ਹੈ, ਉਸ ਹਿਸਾਬ ਨਾਲ ਉਹ ਕਰਦੇ ਆ, ਠੀਕ ਹੈ। ਤੇ ਬਾਕੀ ਇੰਟਰਾਡੇ ਤਾਂ ਆਪਾਂ ਕਰ ਹੀ ਦਿਨ ਦੇ ਵਿੱਚ ਸਕਦੇ ਹਾਂ। ਬਾਕੀ ਜੇ ਉਹਦੇ ਵਿੱਚ ਤੁਸੀਂ ਕਰਨੀ ਹੈ ਤਾਂ ਦੂਜੀ ਸਵਿੰਗ ਟ੍ਰੇਡ ਕਰ ਸਕਦੇ ਜੋ, ਜਿਹਦੇ ਵਿੱਚ ਤੁਹਾਨੂੰ ਪੈਸੇ ਓਨੇ ਹੀ ਪੇ ਕਰਨੇ ਪੈਣਗੇ ਜਿੰਨਾ ਸਟਾਕ ਦਾ ਰੇਟ ਹੋਵੇਗਾ। ਤੇ ਇਨਵੈਸਟਿੰਗ ਤੇ ਸਵਿੰਗ ਆਲਮੋਸਟ ਸੇਮ ਹੈ, ਬਸ ਉਹਦੇ ਵਿੱਚ ਫਰਕ ਕੀ ਆ ਕਿ ਸਵਿੰਗ ਥੋੜ੍ਹੀ ਜਿਹੀ ਘੱਟ ਟਾਈਮ ਵਾਸਤੇ ਲੋਕ ਕਰਦੇ ਆ ਤੇ ਜਿਹੜੀ ਆਪਣੀ ਇਨਵੈਸਟਿੰਗ ਹੈ ਉਹ ਲੌਂਗ ਟਰਮ ਵਾਸਤੇ ਹੁੰਦੀ ਹੈ, ਠੀਕ ਹੈ। ਪੈਸੇ ਦੋਵਾਂ ਦੇ ਵਿੱਚ ਇੱਕੋ ਜਿਹੇ ਲੱਗਦੇ ਆ, ਠੀਕ ਹੈ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ।